ਪੰਜਾਬ ਦੀ ਸਿਆਸਤ ਵਿੱਚ ਪਿਛਲੇ ਚਾਲੀ ਸਾਲ ਤੋਂ ਇੱਕ ਐਸਾ ਸਿਆਸਤਦਾਨ, ਇੱਕ ਐਸਾ ਚਿਹਰਾ ਜੋ ਨਿਰੰਤਰ ਆਪਣੇ ਕੰਮ ਵਿੱਚ ਕਾਰਜਸ਼ੀਲ ਆ, ਨਾ ਅਸੀਂ ਕਦੀ ਉਹਨਾਂ ਨੂੰ ਅੱਕੇ ਹੋਏ ਦੇਖਿਆ, ਨਾ ਥੱਕੇ ਹੋਏ ਦੇਖਿਆ। ਉਸ ਚਿਹਰੇ ਦਾ ਨਾਂ ਆ ਡਾਕਟਰ ਅਵਤਾਰ ਸਿੰਘ ਕਰੀਮਪੁਰੀ। ਸਾਡੇ ਨਾਲ ਜੁੜੇ ਨੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ, ਜਿਨ੍ਹਾਂ ਨੂੰ ਦੂਸਰੀ ਵਾਰ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਨੇ ਉਹਨਾਂ ਨੂੰ ਪੰਜਾਬ ਦੀ ਬਾਗਡੋਰ ਸੰਭਾਲੀ ਆ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਕਰੀਮ ਕਰੀਮਪੁਰੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਕਰੀਮਪੁਰੀ ਸਾਹਿਬ, ਡੀ ਐਸ ਫੋਰ ਬਾਮਸੇਫ ਤੇ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਜਨਮ ਦਿਨ ਤੇ ਤੁਸੀਂ ਫਗਵਾੜਾ ਵਿੱਚ ਇੱਕ ਰੈਲੀ ਦਾ ਆਯੋਜਨ ਕਰਨ ਜਾ ਰਹੇ ਹੋ। ਉਸ ਰੈਲੀ ਦਾ ਨਾਂ ਹੈ ਪੰਜਾਬ ਸੰਭਾਲੋ। ਪੰਜਾਬ ਦੇ ਪੰਜਾਬ ਨੂੰ, ਪੰਜਾਬੀਅਤ ਨੂੰ ਇਹ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੋ ਵੀ ਅਸਲ ਵਿੱਚ ਉਹ ਪੰਜਾਬ ਸੰਭਾਲੋ ਉਸ ਰੈਲੀ ਦਾ ਨਾਂ ਕਿਉਂ ਰੱਖਿਆ ਗਿਆ?
ਪਹਿਲਾਂ ਤਾਂ ਮੈਂ ਅਹ, ਸਾਰੇ ਵਿਸ਼ਵ ਭਰ ਦੇ ਵੀਰਾਂ ਭੈਣਾਂ ਨੂੰ ਅਹ, ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਜਿਹੜਾ ਤੁਸੀਂ ਇਹ ਸਵਾਲ ਰੱਖਿਆ ਕਿ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਇਸ ਰੈਲੀ ਦਾ ਨਾਮ ਰੱਖਿਆ, ਪੰਦਰਾਂ ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਦਾਣਾ ਮੰਡੀ ਫਗਵਾੜੇ ਦੇ ਵਿੱਚ ਅਸੀਂ ਸਟੇਟ ਪੱਧਰ ਤੇ ਰੈਲੀ ਰੱਖੀ ਹੈ। ਔਰ ਬਹੁਤ ਹੀ ਸੋਚ ਵਿਚਾਰ ਕਰਨ ਤੋਂ ਬਾਅਦ ਅਸੀਂ ਪੰਜਾਬ ਦੇ ਹਾਲਾਤਾਂ ਨੂੰ ਘੋਖ ਕੇ, ਸਮਝ ਕੇ, ਜੋ ਸਾਹਮਣੇ ਵਾਪਰ ਰਿਹਾ ਉਹਨੂੰ ਦੇਖ ਕੇ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਪੰਜਾਬ ਨੂੰ ਜਿਨ੍ਹਾਂ ਧਿਰਾਂ ਨੇ ਬਰਬਾਦ ਕਰ ਦਿੱਤਾ ਹੈ, ਉਹਨਾਂ ਤੋਂ ਪੰਜਾਬ ਨੂੰ ਔਰ ਪੰਜਾਬੀਆਂ ਨੂੰ ਛਡਾਉਣ ਲਈ ਇੱਕ ਨਵੇਂ ਬਦਲ ਦੀ ਜ਼ਰੂਰਤ ਹੈ। ਤਾਂ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਪੰਜਾਬ ਸੰਭਾਲੋ ਜਿਹੜੀ ਰੈਲੀ ਰੱਖੀ ਹੈ, ਕਿਉਂਕਿ ਪੰਜਾਬ ਬਰਬਾਦ ਕਰ ਦਿੱਤਾ ਅੱਜ ਤੱਕ ਦੇ ਹਾਕਮਾਂ ਨੇ, ਸਰੀਰਕ ਪੱਖੋਂ ਵੀ, ਆਰਥਿਕ ਪੱਖੋਂ ਵੀ।
ਜਦੋਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਡਰੱਗ ਮਾਫੀਆ ਅੱਜ ਵੀ ਬੇਲਗਾਮ ਹੈ ਔਰ ਪੰਜਾਬ ਦੀ ਹਰ ਸਰਕਾਰ ਡਰੱਗ ਮਾਫੀਏ ਦੇ ਸਾਹਮਣੇ ਬੇਵਸ ਔਰ ਲਾਚਾਰ ਨਜ਼ਰ ਆਈ ਹੈ, ਦਿੱਲੀ ਦੀ ਸਰਕਾਰ ਵੀ ਬੇਵਸ ਔਰ ਲਾਚਾਰ ਨਜ਼ਰ ਆਉਂਦੀ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਜੋ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ, ਤਾਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦੇ ਲਈ ਅਸੀਂ ਇੱਕ ਵੱਡਾ ਫੈਸਲਾ ਕੀਤਾ ਕਿ ਪੰਦਰਾਂ ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਦਾਣਾ ਮੰਡੀ ਫਗਵਾੜਾ 'ਚ ਸਾਰੇ ਪੰਜਾਬ ਹਿਤੈਸ਼ੀ ਵੀਰਾਂ, ਭੈਣਾਂ, ਬੁੱਧੀਜੀਵੀਆਂ, ਲੇਖਕਾਂ ਨੂੰ, ਪੱਤਰਕਾਰਾਂ ਨੂੰ, ਸੁਸਾਇਟੀ ਦੇ ਹਰ ਸੈਕਸ਼ਨ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦਲਿਤਾਂ ਨੂੰ, ਪਛੜਿਆਂ ਨੂੰ, ਦੁਕਾਨਦਾਰਾਂ ਨੂੰ, ਵਪਾਰੀਆਂ, ਕਰਮਚਾਰੀਆਂ ਨੂੰ, ਸਭ ਨੂੰ ਸਾਡਾ ਸੱਦਾ ਹੈ ਕਿ ਬਹੁਜਨ ਸਮਾਜ ਪਾਰਟੀ ਪੰਦਰਾਂ ਮਾਰਚ ਨੂੰ ਪੰਜਾਬ ਦੇ ਅੰਦਰ ਡਰੱਗ ਮਾਫੀਏ ਦੇ ਖਾਤਮੇ ਦੇ ਲਈ ਇੱਕ ਬੜਾ ਅੰਦੋਲਨ ਐਲਾਨਣ ਜਾ ਰਹੀ ਹੈ। ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ ਅੰਦੋਲਨ, ਪੰਜਾਬ ਦੀਆਂ ਭੈਣਾਂ ਦੇ ਭਰਾ ਬਚਾਉਣ ਦਾ ਅੰਦੋਲਨ ਬਹੁਜਨ ਸਮਾਜ ਪਾਰਟੀ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਲੈ ਕੇ ਪੰਜਾਬ ਦੀਆਂ ਸੰਗਤਾਂ ਦਾ ਆਸ਼ੀਰਵਾਦ ਲੈ ਕੇ ਅੱਗੇ ਵਧਣਾ ਚਾਹੁੰਦੀ ਹੈ। ਇਸ ਕਰਕੇ ਅਸੀਂ ਪੰਜਾਬੀਆਂ ਨੂੰ ਸੱਦਾ ਦਿੱਤਾ ਔਰ ਇਹਦਾ ਨਾਮ ਵੀ ਪੰਜਾਬ ਸੰਭਾਲੋ ਰੱਖਿਆ। ਨੰਬਰ ਇੱਕ, ਡਰੱਗ ਮਾਫੀਆ ਨੂੰ ਪੰਜਾਬ ਦੇ ਵਿੱਚੋਂ ਅਕਾਲੀ ਬੀਜੇਪੀ, ਕਾਂਗਰਸ, ਆਮ ਪਾਰਟੀ ਔਰ ਦਿੱਲੀ ਦੀ ਬੀਜੇਪੀ ਦੀ ਸਰਕਾਰ ਇਹ ਅੱਜ ਤੱਕ ਇਹਦਾ ਨੈਟਵਰਕ ਤੋੜਨ 'ਚ ਫੇਲ ਰਹੀਆਂ। ਕਾਰਨ ਇਹਦਾ ਇਹੀ ਆ ਕਿ ਡਰੱਗ ਮਾਫੀਏ ਦਾ ਜਿਹੜਾ ਪੈਸਾ ਆ ਉਹ ਪੋਲੀਟੀਕਲ ਸਿਸਟਮ ਦੇ ਵਿੱਚ ਲੱਗ ਰਿਹਾ। ਪੋਲੀਟੀਕਲ ਔਰ ਡਰੱਗ ਮਾਫੀਏ ਦਾ ਔਰ ਪੋਲੀਟੀਸ਼ੀਅਨ ਦਾ ਜਿਹੜਾ ਗੱਠਜੋੜ ਆ ਉਹ ਨਹੀਂ ਟੁੱਟ ਰਿਹਾ ਔਰ ਕੋਈ ਦਲ ਵੀ ਉਹਨੂੰ ਤੋੜ ਨਹੀਂ ਸਕਿਆ। ਤੋ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਜਨਤਾ ਨੂੰ ਅਸੀਂ ਬੇਨਤੀ ਕਰਦੇ ਆ, ਅਪੀਲ ਕਰਦੇ ਆ ਕਿ ਸਾਨੂੰ ਅਸ਼ੀਰਵਾਦ ਦਿਓ, ਅਸੀਂ ਇਹ ਕੰਮ ਕਰਾਂਗੇ, ਅਸੀਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਵਾਂਗੇ। ਪਹਿਲਾ ਕੰਮ। ਦੂਜਾ, ਪੰਜਾਬ ਦਾ ਨੌਜਵਾਨ ਜਿਹੜਾ ਡਰੱਗ ਮਾਫੀਆ ਤੋਂ ਬਚਦਾ, ਕੁਛ ਜਿਹੜਾ ਵਿਦੇਸ਼ਾਂ ਨੂੰ ਜਾ ਰਿਹਾ। ਅਠਾਰਾਂ ਸਾਲ ਦਾ ਬੱਚਾ ਹੁੰਦਾ ਪਲੱਸ ਟੂ ਦਾ, ਅਸੀਂ ਉਹਨੂੰ ਧੀ ਨੂੰ ਵੀ ਪੁੱਤ ਨੂੰ ਵੀ ਆਈਲੈਟ ਕਰਾ ਕੇ ਅਸੀਂ ਜਹਾਜ਼ੇ ਚਾੜ੍ਹ ਦਿੰਦੇ ਹਾਂ, ਜਦ ਕਿ ਮਾਂ ਔਰ ਬਾਪ ਆਪਣੇ ਅਠਾਰਾਂ ਸਾਲ ਦੇ ਬੱਚੇ ਨੂੰ ਕਦੀ ਆਪਣੀਆਂ ਅੱਖਾਂ ਤੋਂ ਓਹਲੇ ਦੇਖ ਕਰਕੇ ਉਹਨੂੰ ਸ਼ਾਂਤੀ ਨਹੀਂ ਮਿਲਦੀ। ਪਰ ਉਹ ਕਿੰਨੇ ਮਜਬੂਰ ਹਾਲਾਤਾਂ 'ਚ ਹੋਣਗੇ ਵੀ ਉਹ ਆਪਣੇ ਲੋਨ ਚੱਕ ਕੇ, ਕਰਜ਼ਾ ਚੱਕ ਕੇ, ਆਪਣੇ ਘਰ ਵੇਚ ਕੇ, ਗਹਿਣੇ ਰੱਖ ਕੇ, ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਜਹਾਜ਼ੇ ਚਾੜ੍ਹਦੇ ਔਰ ਕਈ ਹੋਰ ਤਰੀਕਿਆਂ ਨਾਲ ਜਿਹੜੇ ਆਈਲੈਟ ਨਹੀਂ ਕਰ ਸਕਦੇ ਉਹਨਾਂ ਨੂੰ ਵੀ ਜੰਗਲਾਂ ਰਾਹੀਂ ਭੇਜਦੇ ਆ। ਮੈਂ ਬਹੁਤ ਮਾਪਿਆਂ ਨੂੰ ਪੁੱਛਿਆ ਕਿ ਕਿਆ ਕਾਰਨ ਆ, ਤੁਸੀਂ ਕਿਉਂ ਬੱਚਿਆਂ ਨੂੰ ਬਾਹਰ ਭੇਜਦੇ ਆ? ਤੇ ਉਹਨਾਂ ਦਾ ਜਵਾਬ ਇੱਕੋ ਹੀ ਹੁੰਦਾ, ਚਾਹੇ ਉਹ ਕਰਮਚਾਰੀ ਹੈ, ਚਾਹੇ ਉਹ ਦੁਕਾਨਦਾਰ ਵਾ, ਚਾਹੇ ਉਹ ਕਿਸਾਨ ਆ, ਕਿ ਜੀ ਸਾਨੂੰ ਆਪਣੇ ਬੱਚਿਆਂ ਦਾ ਇੱਥੇ ਕੋਈ ਭਵਿੱਖ ਨਜ਼ਰ ਨਹੀਂ ਆਉਂਦਾ। ਤੋ ਬਹੁਜਨ ਸਮਾਜ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਜਿਹੜੇ ਅੱਜ ਤੱਕ ਦੇ ਹਾਕਮਾਂ ਨੇ, ਅੱਜ ਤੱਕ ਦੇ ਸੱਤਾਧਾਰੀ ਦਲਾਂ ਨੇ ਐਸੇ ਹਾਲਾਤ ਬਣਾ ਦਿੱਤੇ ਕਿ ਹਰ ਮਾਪਾ ਇਹ ਸੋਚਣ ਲਈ ਮਜਬੂਰ ਹੋ ਗਿਆ ਕਿ ਸਾਡੇ ਬੱਚਿਆਂ ਦਾ ਇੱਥੇ ਕੋਈ ਭਵਿੱਖ ਨਹੀਂ। ਤੋ ਜਦ ਜਿਨ੍ਹਾਂ ਨੇ ਸਾਡੀ ਔਲਾਦ ਦਾ ਭਵਿੱਖ ਬਰਬਾਦ ਕਰਤਾ, ਤਬਾਹ ਕਰਤਾ, ਧੁੰਦਲਾ ਕਰਤਾ, ਫਿਰ ਕਿਆ ਉਹ ਸਾਡੀ ਮੋਰਲ, ਫਾਈਨੈਂਸ਼ੀਅਲ ਜਾਂ ਪੋਲੀਟੀਕਲ ਸਪੋਰਟ ਦੇ ਹੱਕਦਾਰ ਉਹ ਰਾਜਨੀਤਿਕ ਦਲ ਹੋ ਸਕਦੇ? ਅਗਰ ਅਸੀਂ ਫਿਰ ਉਹਨਾਂ ਨੂੰ ਸਪੋਰਟ ਕਰਦੇ ਆ ਤਾਂ ਅਸੀਂ ਕਿਸੇ ਹੋਰ ਦਾ ਨਹੀਂ, ਅਸੀਂ ਆਪਣੀ ਹੀ ਜਨਰੇਸ਼ਨ ਦਾ ਐਲੀਮੀਨੇਸ਼ਨ ਕਰਦੇ, ਅਸੀਂ ਆਪਣੀ ਹੀ ਔਲਾਦ ਦਾ ਭਵਿੱਖ ਬਰਬਾਦ ਕਰਨ ਦੇ ਦੋਸ਼ੀ ਪਾਏ ਜਾਵਾਂਗੇ। ਇਸ ਕਰਕੇ ਬੀਐਸਪੀ ਦਾ ਸੱਦਾ ਪੰਜਾਬੀਆਂ ਨੂੰ ਕਿ ਆਓ ਬਹੁਜਨ ਸਮਾਜ ਪਾਰਟੀ ਨੂੰ ਇੱਕ ਮੌਕਾ ਦੇਣ ਦੇ ਨਜ਼ਰੀਏ ਦੇ ਨਾਲ ਸਾਰੀਆਂ ਸੰਗਤਾਂ ਹਰ ਤਰ੍ਹਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਦਾਣਾ ਮੰਡੀ ਫਗਵਾੜਾ ਦੇ ਗਰਾਊਂਡ 'ਚ ਆਓ ਔਰ ਬੀਐਸਪੀ ਇਹ ਮਜ਼ਬੂਤ ਇੱਕ ਨੀਤੀ ਲੈ ਕੇ ਆਈ ਆ ਕਿ ਜਿਹਦੇ ਨਾਲ ਅਸੀਂ ਬੇਰੁਜ਼ਗਾਰ ਨੌਜਵਾਨਾਂ ਦੇ ਲਈ ਰੁਜ਼ਗਾਰ ਪੈਦਾ ਕਰ ਸਕਦੇ ਆ ਔਰ ਸਾਨੂੰ ਮਿਲ ਜੁਲ ਕੇ ਇੱਥੋਂ ਦੇ ਪ੍ਰਬੰਧ ਨੂੰ ਹੀ ਠੀਕ ਕਰਨਾ ਪਊਗਾ, ਕਿਉਂਕਿ ਵਿਦੇਸ਼ਾਂ ਨੇ ਵੀ ਹੁਣ ਦਰਵਾਜ਼ੇ ਬੰਦ ਕਰ ਲਏ, ਹੱਥਾਂ ਨੂੰ ਬਾਹਾਂ ਨੂੰ ਕੜੀਆਂ ਲਾ ਕੇ ਸਾਨੂੰ ਲਿਆ ਕੇ ਸਾਡੇ ਏਅਰਪੋਰਟਾਂ ਤੇ ਸੁੱਟਿਆ ਜਾ ਰਿਹਾ। ਤੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੇ ਲਈ ਸੌ ਫੀਸਦੀ ਅਕਾਲੀ, ਬੀਜੇਪੀ, ਕਾਂਗਰਸ ਔਰ ਆਮ ਪਾਰਟੀ, ਅੱਜ ਤੱਕ ਦੇ ਇਸ ਦੇਸ਼ ਦੇ ਔਰ ਸੂਬੇ ਦੇ ਹਾਕਮ, ਰਾਜ ਸੱਤਾ ਵਿੱਚ ਰਹਿਣ ਵਾਲੇ ਰਾਜਨੀਤਿਕ ਦਲ ਜ਼ਿੰਮੇਦਾਰ ਆ। ਇਸ ਕਰਕੇ ਅਸੀਂ ਪੰਜਾਬ ਸੰਭਾਲੋ ਰੈਲੀ ਰੱਖੀ ਆ। ਨੰਬਰ ਇੱਕ, ਪੰਜਾਬ ਦੀ ਜਵਾਨੀ ਸੰਭਾਲਣੀ। ਅਗਲਾ, ਇਹਨਾਂ ਨੇ ਕਿਹਾ ਸੀ, ਆਮ ਪਾਰਟੀ ਨੇ ਗਰੰਟੀ ਦਿੱਤੀ ਸੀ ਕਿ ਅਸੀਂ ਤਿੰਨ ਮਹੀਨੇ 'ਚ ਨਸ਼ਾ ਖਤਮ ਕਰਦੇ ਹਾਂ, ਲੇਕਿਨ ਤਿੰਨ ਸਾਲ ਬਾਅਦ ਜਦ ਬੀਐਸਪੀ ਨੇ ਕਿਹਾ ਕਿ ਬਈ ਅਸੀਂ ਅੰਦੋਲਨ ਪੰਦਰਾਂ ਤੋਂ ਸ਼ੁਰੂ ਕਰਨਾ, ਤਾਂ ਹੁਣ ਇਹ ਵੀਡੀਓ ਕੈਮਰੇ ਲੈ ਕੇ ਇਹ ਬੈੱਡਾਂ ਦੇ ਵਿੱਚੋਂ ਡਰੱਗ ਮਾਫੀਆ ਲੱਭ ਰਹੇ। ਅੱਜ ਤੱਕ ਕਿੰਨੇ ਡਰੱਗ ਮਾਫੀਏ ਨੂੰ ਇਹਨਾਂ ਨੇ ਪਕੜਿਆ, ਵੱਡੇ ਮਾਫੀਏ ਨੂੰ, ਮਗਰਮੱਛਾਂ ਨੂੰ, ਉਹ ਜਨਤਾ ਨੂੰ ਨਹੀਂ ਦੱਸਣ ਜੋਗੇ ਹੈਗੇ।
ਤੋ ਮੈਂ ਇਹ ਮਹਿਸੂਸ ਕਰਦਾ ਕਿ ਹੁਣ ਵੀ ਜਿਹੜੀ ਇਹਨਾਂ ਦੀ ਕਾਰਵਾਈ ਆ, ਉਹ ਸਿਰਫ ਜਨਤਾ ਦੀਆਂ ਅੱਖਾਂ 'ਚ ਧੂਲ ਪਾਉਣ ਵਾਲੀ ਆ, ਇੱਕ ਡਰਾਮਾ, ਇਹ ਫੇਸ ਸੇਵਿੰਗ ਕਾਰਵਾਈ ਆ, ਇਹ ਜਨਰੇਸ਼ਨ ਸੇਵਿੰਗ ਕਾਰਵਾਈ ਨਹੀਂ ਹੈ। ਦੂਜਾ, ਇਹਨਾਂ ਨੇ ਕਿਹਾ ਸੀ ਅਸੀਂ ਐਜੂਕੇਸ਼ਨ ਰੈਵੋਲੂਸ਼ਨ ਕਰਾਂਗੇ। ਪੰਜਾਬ ਦੇ ਵਿੱਚ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਅਗਰ ਤੁਸੀਂ ਜਾਓ ਤਾਂ ਚਾਲੀ ਪੰਜਾਹ ਪਰਸੈਂਟ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਪਈਆਂ, ਬਲਾਕ ਪ੍ਰਾਇਮਰੀ ਐਜੂਕੇਸ਼ਨ ਦੀਆਂ ਪੋਸਟਾਂ ਖਾਲੀ, ਹੈੱਡਮਾਸਟਰ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ, ਔਰ ਪ੍ਰਾਇਮਰੀ ਸਕੂਲਾਂ 'ਚ ਤਾਂ ਸਿੰਗਲ ਟੀਚਰ ਵੀ ਕਈ ਜਗ੍ਹਾ ਹੈ ਨਹੀਂ, ਇੱਧਰੋਂ ਉੱਧਰੋਂ ਅਰੇਂਜਮੈਂਟ ਕਰਕੇ ਭੇਜਦੇ ਆ, ਔਰ ਕਿਤੇ ਕਿਤੇ ਸਿੰਗਲ ਟੀਚਰ ਬਹੁਤ ਜਗ੍ਹਾ ਹੈਗੇ ਆ। ਤੋ ਇਹ ਇਹ ਕਿਸ ਤਰ੍ਹਾਂ ਦਾ ਰੈਵੋਲੂਸ਼ਨ ਹੈ? ਮਤਲਬ ਦੀਵਾਰ ਦੇ ਬਾਹਰ ਅਸੀਂ ਮੂਰਤਾਂ ਬਣਾ ਦਈਏ ਪੇਂਟਰ ਬੁਲਾ ਕੇ, ਤਾਂ ਪੇਂਟਰ ਦੀਆਂ ਮੂਰਤਾਂ ਨਾਲ ਕੋਈ ਰੈਵੋਲੂਸ਼ਨ ਥੋੜ੍ਹੀ ਹੋਣਾ। ਅੰਦਰ ਜਦੋਂ ਸਟਾਫ ਹੀ ਹੈ ਨਹੀਂ, ਕਾਲਜਾਂ ਦੇ ਵਿੱਚ ਸਟਾਫ ਹੈ ਨਹੀਂ, ਯੂਨੀਵਰਸਿਟੀਆਂ 'ਚ ਹੈ ਨਹੀਂ। ਸੋ ਪਬਲਿਕ ਸੈਕਟਰ ਦਾ ਐਜੂਕੇਸ਼ਨ ਸਿਸਟਮ ਜਿਹੜਾ ਇਹਨਾਂ ਨੇ ਬਰਬਾਦ ਕੀਤਾ ਜਾਣਬੁੱਝ ਕੇ, ਤਾਂ ਕਿ ਸਧਾਰਨ ਪਰਿਵਾਰਾਂ ਦੇ ਬੱਚਿਆਂ ਨੂੰ ਮਿਆਰੀ ਐਜੂਕੇਸ਼ਨ ਨਾ ਮਿਲੇ। ਔਰ ਇੱਕ ਕੇਂਦਰ ਸਰਕਾਰ ਦਾ ਮੁਫਤ ਔਰ ਲਾਜ਼ਮੀ ਸਿੱਖਿਆ ਦਾ ਕਾਨੂੰਨ ਦੋ ਹਜ਼ਾਰ ਨੌਂ ਦਾ ਬਣਿਆ ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤਾਂ ਤਹਿਤ। ਦੋ ਹਜ਼ਾਰ ਨੌਂ ਤੋਂ ਬਾਅਦ ਅੱਜ ਤੱਕ ਸੋਲਾਂ ਸਾਲ ਬੀਤ ਗਏ। ਇਹਦੇ 'ਚ ਅਕਾਲੀ ਬੀਜੇਪੀ ਦੀ ਸਰਕਾਰ ਰਹੀ, ਇਹਦੇ 'ਚ ਕਾਂਗਰਸ ਦੀ ਸਰਕਾਰ ਰਹੀ, ਇਹਦੇ 'ਚ ਆਮ ਪਾਰਟੀ ਦੀ ਸਰਕਾਰ ਰਹੀ, ਕਿਸੇ ਨੇ ਉਹ ਐਕਟ ਅੱਜ ਤੱਕ ਲਾਗੂ ਨਹੀਂ ਕੀਤਾ। ਅਸੀਂ ਪੰਜਾਬ ਸੰਭਾਲੋ ਰੈਲੀ ਦੇ ਮਾਧਿਅਮ ਤੋਂ ਅਸੀਂ ਸਿੱਖਿਆ ਦੇ ਖੇਤਰ 'ਚ ਵੀ ਕ੍ਰਾਂਤੀਕਾਰੀ ਫੈਸਲਾ ਕਰਨਾ ਚਾਹੁੰਦੇ ਹਾਂ, ਪੰਜਾਬ ਦੀ ਜਨਤਾ ਦਾ ਆਸ਼ੀਰਵਾਦ ਲੈਣਾ ਚਾਹੁੰਦੇ ਹਾਂ ਕਿ ਸਾਨੂੰ ਸੰਗਤ ਆਸ਼ੀਰਵਾਦ ਦੇਵੇਗੀ ਤਾਂ ਸਭ ਤੋਂ ਪਹਿਲਾਂ ਉਹ ਮੁਫਤ ਔਰ ਲਾਜ਼ਮੀ ਸਿੱਖਿਆ ਗਰੀਬ ਪਰਿਵਾਰਾਂ ਦੇ ਬੱਚੇ, ਉਹ 'ਚ ਕੋਈ ਜਾਤੀ ਔਰ ਧਰਮ ਦਾ ਵਖਰੇਵਾਂ ਨਹੀਂ, ਸਾਰੇ ਗਰੀਬਾਂ ਦੇ ਬੱਚੇ, ਪੱਚੀ ਫੀਸਦੀ ਬੱਚਿਆਂ ਲਈ ਮਹਿੰਗੇ ਸਕੂਲਾਂ 'ਚ ਮੁਫਤ ਪੜ੍ਹਾਈ ਦਾ ਪ੍ਰਬੰਧ ਆ ਉਸ ਐਕਟ ਦੇ ਵਿੱਚ, ਜਿਹੜਾ ਚਾਰੇ ਹੀ ਰਾਜਨੀਤਿਕ ਦਲਾਂ ਨੇ, ਅਕਾਲੀ, ਬੀਜੇਪੀ, ਕਾਂਗਰਸ ਔਰ ਆਪ ਨੇ ਲਾਗੂ ਨਹੀਂ ਕੀਤਾ। ਦੇਖੋ, ਚੌਹਾਂ ਦਾ ਏਜੰਡਾ ਗਰੀਬਾਂ ਨੂੰ ਮਾਰਨ ਦਾ ਸਾਂਝਾ ਹੈ, ਸਧਾਰਨ ਪਰਿਵਾਰਾਂ ਦਾ ਸੱਤਿਆਨਾਸ਼ ਕਰਨਾ, ਨੁਕਸਾਨ ਕਰਨ ਦਾ ਏਜੰਡਾ ਇਹਨਾਂ ਦਾ ਸਾਂਝਾ ਹੈ। ਇਸ ਕਰਕੇ ਅਸੀਂ ਉਹ ਐਕਟ ਲਾਗੂ ਕਰੂਗੀ ਬੀਐਸਪੀ, ਮੁਫਤ ਔਰ ਲਾਜ਼ਮੀ ਸਿੱਖਿਆ ਦਾ। ਕਿਸੇ ਧਰਮ, ਕਿਸੇ ਵਰਗ, ਕਿਸੇ ਜਾਤੀ ਦਾ ਗਰੀਬ ਹੈ, ਉਹਨਾਂ ਦੇ ਬੱਚੇ ਪੱਚੀ ਫੀਸਦੀ ਬਿਨਾਂ ਫੀਸ ਤੋਂ ਮਹਿੰਗੇ ਸਕੂਲਾਂ 'ਚ ਜਾ ਕੇ ਵੀ ਦਾਖਲਾ ਲੈ ਸਕਦੇ ਆ। ਔਰ ਦੂਜਾ, ਸੌ ਫੀਸਦੀ ਪੋਸਟਾਂ ਸਰਕਾਰੀ ਸਕੂਲਾਂ 'ਚ ਭਰਨ ਦਾ ਕੰਮ ਕਰੂਗੀ ਬਹੁਜਨ ਸਮਾਜ ਪਾਰਟੀ।
ਐਸੀ ਆਰਥਿਕ ਨੀਤੀ ਸਾਡੇ ਕੋਲ ਹੈ ਜਿਹਦੇ ਨਾਲ ਅਸੀਂ ਵਿੱਦਿਅਕ ਕ੍ਰਾਂਤੀ ਦੇ ਲਈ ਲੋੜੀਂਦਾ ਬਜਟ ਦੇ ਵਿੱਚ ਵਾਧਾ ਕਰ ਸਕਦੇ। ਔਰ ਇਸ ਤੋਂ ਇਲਾਵਾ ਫਿਰ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਹੈਲਥ ਕ੍ਰਾਂਤੀ, ਆਮ ਪਾਰਟੀ ਨੇ ਕਿਹਾ ਸੀ, ਔਰ ਹੁਣ ਵੀ ਦਾਅਵੇ ਕਰਦੇ ਕਿ ਅਸੀਂ ਮੁਹੱਲਾ ਕਲੀਨਿਕਾਂ ਖੋਲ੍ਹ ਦਿੱਤੀਆਂ। ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਕਿ ਜਦੋਂ ਮੁੱਖ ਮੰਤਰੀ ਜੀ ਦੀ ਸਿਹਤ ਖਰਾਬ ਹੋਈ ਤਾਂ ਉਹ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਐਡਮਿਟ ਹੋਏ। ਉਹਨਾਂ ਨੂੰ ਪੰਜਾਬ ਦੇ ਨਾ ਕਿਸੇ ਮੈਡੀਕਲ ਕਾਲਜ ਤੇ ਭਰੋਸਾ ਸੀ, ਨਾ ਕਿਸੇ ਚੰਗੇ ਹਸਪੀਟਲ ਤੇ ਭਰੋਸਾ ਸੀ ਸਰਕਾਰੀ ਦੇ ਉੱਪਰ। ਤੋ ਉਹਨਾਂ ਦੇ ਇੱਕ ਐਮਪੀ ਰਾਜ ਸਭਾ ਦਾ, ਉਹਦੀਆਂ ਅੱਖਾਂ 'ਚ ਕੋਈ ਤਕਲੀਫ ਆਈ, ਉਹ ਲੰਡਨ ਇਲਾਜ ਕਰਾਉਣ ਗਏ। ਤੋ ਕਿਹੜਾ ਐਜੂ ਹੈਲਥ ਦਾ ਰੈਵੋਲੂਸ਼ਨ ਹੋਇਆ? ਬਹੁਤ ਇਦਾਂ ਦੇ ਸਰਕਾਰੀ ਹਸਪੀਟਲ ਆ ਜਿੱਥੇ ਆਈਸੀਯੂ ਦੇ ਬੈੱਡ ਵੀ ਹੈਗੇ ਆ, ਵੈਂਟੀਲੇਟਰ ਵੀ ਹੈਗੇ, ਪਰੰਤੂ ਆਪਰੇਟਰ ਹੈ ਨਹੀਂ। ਈਸੀਜੀ ਦੀ ਮਸ਼ੀਨ ਕਿਸੇ ਹਸਪੀਟਲ 'ਚ ਹੈਗੀ ਆ ਪਰ ਆਪਰੇਟਰ ਹੈ ਨਹੀਂ, ਕਿਤੇ ਆਪਰੇਟਰ ਆ, ਮਸ਼ੀਨ ਖਰਾਬ ਪਈ। ਸੋ ਇਹ ਇੱਕ ਜਾਣਬੁੱਝ ਕੇ ਪਬਲਿਕ ਸੈਕਟਰ ਦੇ ਹੈਲਥ ਸਿਸਟਮ ਨੂੰ, ਐਜੂਕੇਸ਼ਨ ਸਿਸਟਮ ਨੂੰ ਬਰਬਾਦ ਕੀਤਾ ਗਿਆ। ਅਸੀਂ ਇਹਨੂੰ ਸੰਭਾਲਣਾ ਚਾਹੁੰਦੇ ਹਾਂ। ਬਹੁਜਨ ਸਮਾਜ ਪਾਰਟੀ ਪੰਜਾਬ ਦੀ ਜਵਾਨੀ ਸੰਭਾਲਣਾ ਚਾਹੁੰਦੀ, ਪੰਜਾਬ ਦੀਆਂ ਮਾਵਾਂ ਦੇ ਧੀਆਂ ਔਰ ਪੁੱਤਾਂ ਨੂੰ ਸੰਭਾਲਣਾ ਚਾਹੁੰਦੀ, ਉਹਨਾਂ ਲਈ ਇਸੇ ਧਰਤੀ ਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਨਾ ਚਾਹੁੰਦੀ ਹੈ। ਵਿੱਦਿਅਕ ਕ੍ਰਾਂਤੀ, ਸਿਹਤ ਕ੍ਰਾਂਤੀ ਔਰ ਇਸ ਦੇ ਨਾਲ ਨਾਲ ਪੰਜਾਬ ਦਾ ਜੋ ਲਾਅ ਐਂਡ ਆਰਡਰ ਹੈ, ਅੱਜ ਪੰਜਾਬ ਦੇ ਵਿੱਚ ਆਮ ਆਦਮੀ ਦਾ ਜਾਨ, ਮਾਲ, ਈਮਾਨ ਤਿੰਨੋਂ ਹੀ ਸੁਰੱਖਿਅਤ ਨਹੀਂ। ਪਿੰਡਾਂ ਨੂੰ ਰਾਤਾਂ ਨੂੰ ਜੇ ਜਾਣਾ ਹੋਵੇ, ਰਾਤ ਦੇ ਸਫ਼ਰ ਕਰਨ ਤੋਂ ਲੋਕ ਡਰਦੇ ਆ। ਦਿਨਾਂ ਨੂੰ ਵੀ ਸਨੈਚਿੰਗ, ਕਿਡਨੈਪਿੰਗ, ਬੈਂਕ ਡਕੈਤੀਆਂ, ਹੋਰ ਲੁੱਟਾਂ ਖੋਹਾਂ ਸ਼ਰੇਆਮ ਹੁੰਦੀਆਂ। ਮਤਲਬ ਜਿਹੜੇ ਫੋਨਾਂ ਤੇ ਧਮਕੀਆਂ ਦੇ ਕੇ ਫਿਰੌਤੀਆਂ ਮੰਗੀਆਂ ਜਾ ਰਹੀਆਂ। ਤੋ ਜਿਹੜੀ ਸਰਕਾਰ ਫਿਰੌਤੀਆਂ ਮੰਗਣ ਵਾਲਿਆਂ ਨੂੰ ਵੀ ਕੰਟਰੋਲ ਨਹੀਂ ਕਰ ਸਕਦੀ, ਡਰੱਗ ਮਾਫੀਆ ਨੂੰ ਕਿੱਦਾਂ ਕੰਟਰੋਲ ਕਰ ਲੂਗੀ? ਇਸ ਕਰਕੇ ਅਮਨ ਕਾਨੂੰਨ, ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ, ਸਾਡੇ ਤੇ ਵਿਸ਼ਵਾਸ ਕਰੋ। ਭੈਣ ਕੁਮਾਰੀ ਮਾਇਆਵਤੀ ਜੀ ਯੂਪੀ ਚ ਮੁੱਖ ਮੰਤਰੀ ਜਦੋਂ ਪਹਿਲੀ ਵਾਰ ਬਣੇ, ਇੱਕ ਲੱਖ ਪੰਤਾਲੀ ਹਜ਼ਾਰ ਜਿਹੜੇ ਅਪਰਾਧੀ ਸੀ ਗੈਂਗਸਟਰ ਐਕਟ ਲਗਾ ਕੇ ਜੇਲ੍ਹ ਭੇਜੇ। ਜਦੋਂ ਦੂਜੀ ਵਾਰ ਬਣੇ ਤਾਂ ਸਹੁੰ ਚੁੱਕਣ ਤੋਂ ਪਹਿਲਾਂ ਹੀ ਪ੍ਰਦੇਸ਼ ਛੱਡ ਕੇ ਭੱਜ ਗਏ ਸੀ ਅਪਰਾਧੀ। ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਦੇ ਜਾਨ, ਮਾਲ, ਈਮਾਨ ਦੀ ਸੁਰੱਖਿਅਤਾ ਦਾ ਪ੍ਰਬੰਧ ਕਰਾਂਗੇ, ਲਾਅ ਐਂਡ ਆਰਡਰ ਨੂੰ ਚੁਸਤ ਦਰੁਸਤ ਕਰਾਂਗੇ, ਲੋੜੀਂਦੀ ਮਸ਼ੀਨਰੀ ਜਿਹੜੀ ਆ ਸੁਰੱਖਿਆ ਫੋਰਸਸ ਨੂੰ ਦੇਵਾਂਗੇ। ਕਿਸਾਨੀ ਜਿਹੜੀ ਸੜਕਾਂ ਤੇ ਰੁਲ ਰਹੀ ਹੈ, ਕਿਸਾਨ ਨੂੰ ਅੰਨਦਾਤਾ ਅੱਜ ਤੱਕ ਕਹਿ ਕਹਿ ਕੇ ਉਹਦੀ ਵੋਟ ਲੈਂਦੇ ਰਹੇ, ਲੇਕਿਨ ਅੱਜ ਕਿਸਾਨ ਔਰ ਮਜ਼ਦੂਰ ਦੋਏ ਕਰਜ਼ੇ ਦੇ ਬੋਝ ਥੱਲੇ ਦਬੇ ਹੋਏ ਆ ਔਰ ਦੋਈ ਰੁਲ ਰਹੇ।
ਇਹ ਠੀਕ ਹੈ, ਅਲੱਗ ਗੱਲ ਹੈ ਕਿ ਕਿਸਾਨ ਸੜਕ ਤੇ ਆ ਕੇ ਅੰਦੋਲਨ ਕਰਦਾ ਹੈ, ਮਜ਼ਦੂਰ ਵਿਚਾਰਾ ਬੇਬਸੀਆਂ ਨਾਲ ਸਮਝੌਤਾ ਕਰਕੇ ਆਪਣਾ ਦਿਨ ਬਸਰ ਕਰ ਰਿਹਾ। ਤੋ ਬਹੁਜਨ ਸਮਾਜ ਪਾਰਟੀ ਕਿਸਾਨ ਔਰ ਮਜ਼ਦੂਰ ਦੀ ਤਕਦੀਰ ਬਦਲਣੇ ਵਾਲੀ ਨੀਤੀ ਔਰ ਪ੍ਰੋਗਰਾਮ ਲਾਗੂ ਕਰਨਾ ਚਾਹੁੰਦੀ। ਸਾਡਾ ਸਭ ਪੰਜਾਬੀਆਂ ਨੂੰ ਸੱਦਾ ਆ ਕਿ ਅਸੀਂ ਕਿਰਤੀ, ਕਾਮੇ, ਕਿਸਾਨ, ਕਰਮਚਾਰੀ, ਅਬ ਕਰਮਚਾਰੀ ਕਿਸੇ ਨੂੰ ਡੀਏ ਦੀ ਕਿਸ਼ਤ ਨਹੀਂ ਮਿਲਦੀ, ਪੁਰਾਣੀ ਪੈਨਸ਼ਨ ਦੀਆਂ ਗੱਲਾਂ ਚੱਲਦੀਆਂ ਰਹੀਆਂ, ਉਹਦੇ ਤੇ ਬਿਲਕੁਲ ਠੱਪ ਆ, ਪੇ ਕਮਿਸ਼ਨ ਦੇ ਇਸ਼ੂ ਤੇ ਕੇਂਦਰ ਨਾਲੋਂ ਪਿੱਛੇ ਆ। ਸੋ ਪੰਜਾਬ ਨੂੰ ਚਲਾਉਣ ਵਾਲੇ ਲੋਕ ਜਿਹੜੇ ਆ, ਜੇ ਸੰਗਤ ਪੰਜਾਬ ਦੇ ਬੁੱਧੀਜੀਵੀ ਉਹਨਾਂ ਦੀ ਲਿਸਟ ਬਣਾਓ ਕਿ ਬਈ ਪੰਜਾਬ ਨੂੰ ਜਿਨ੍ਹਾਂ ਨੇ ਸੰਭਾਲਿਆ, ਕਿਆ ਉਹ ਵੀ ਕਰਜ਼ਾਈ ਹੋਏ ਜਾਂ ਕੱਲਾ ਪੰਜਾਬ ਕਰਜ਼ਾਈ ਹੋਇਆ? ਤੋ ਇਹ ਇਹ ਕੈਸਾ ਕੈਸੀ ਆਰਥਿਕ ਨੀਤੀ ਆ ਕਿ ਜਿਹੜੇ ਪੰਜਾਬ ਨੂੰ ਚਲਾਉਣ ਵਾਲੇ ਆ ਉਹ ਧਨਵਾਨ ਬਣ ਗਏ ਔਰ ਪੰਜਾਬ ਨਿਰਧਨ ਹੋ ਗਿਆ, ਕਰਜ਼ਾਈ ਹੋ ਗਿਆ। ਸੋ ਆਓ ਬਹੁਜਨ ਸਮਾਜ ਪਾਰਟੀ ਪੰਦਰਾਂ ਮਾਰਚ ਨੂੰ ਫਗਵਾੜਾ ਦੀ ਦਾਣਾ ਮੰਡੀ 'ਚ ਸਮੂਹ ਪੰਜਾਬ ਦੇ ਦਰਦ ਨੂੰ ਲੈ ਕੇ ਅਸੀਂ ਇਹ ਪੰਜਾਬ ਸੰਭਾਲੋ ਰੈਲੀ ਰੱਖੀ ਆ। ਜਿਹੜੇ ਵੀ ਸੱਜਣ, ਜਿਹੜੇ ਵੀ ਪੰਜਾਬੀ ਇਹ ਮਹਿਸੂਸ ਕਰਦੇ ਆ, ਜਿਹੜੀਆਂ ਸਾਡੀਆਂ ਧੀਆਂ, ਭੈਣਾਂ, ਮਾਵਾਂ ਇਹ ਮਹਿਸੂਸ ਕਰਦੀਆਂ ਕਿ ਪੰਜਾਬ ਨੂੰ ਸੰਭਾਲਣ ਲਈ ਸਾਨੂੰ ਅੱਜ ਤੱਕ ਦੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਰਾਜਨੀਤਿਕ ਦਲ ਅਕਾਲੀ, ਬੀਜੇਪੀ, ਕਾਂਗਰਸ, ਆਪ ਦੇ ਪਿੱਛੋਂ ਹਟ ਕੇ ਇੱਕ ਨਵੇਂ ਬਦਲ ਦੀ ਲੋੜ ਆ, ਮੇਰਾ ਸਭ ਨੂੰ ਸੱਦਾ ਕਿ ਆਓ ਪੰਦਰਾਂ ਮਾਰਚ ਨੂੰ ਇੱਕ ਨਵਾਂ ਬਦਲ ਉਸਾਰੀਏ ਬੀਐਸਪੀ ਦੇ ਮਾਧਿਅਮ ਤੋਂ, ਔਰ ਨਵਾਂ ਬਦਲ ਬਣਾ ਕੇ ਅਸੀਂ ਨਵਾਂ ਪੰਜਾਬ ਉਸਾਰਨ ਦੀ, ਸਿਹਤਮੰਦ ਪੰਜਾਬ ਬਣਾਉਣ ਦੀ ਜ਼ਿੰਮੇਵਾਰੀ ਲੈ ਕੇ ਅੱਗੇ ਵਧੀਏ। ਇਹ ਇਹ ਮਕਸਦ ਅੱਜ ਇਹ ਪੰਜਾਬ ਸੰਭਾਲੋ ਰੈਲੀ ਦਾ।
ਕਰੀਮਪੁਰੀ ਸਾਹਿਬ, ਇੱਕ ਹਰ ਸ਼ਖਸ ਦੇ ਜ਼ਿਹਨ ਵਿੱਚ ਇੱਕ ਸਵਾਲ ਉੱਠਦਾ ਕਿ ਫਰਵਰੀ ਦੋ ਹਜ਼ਾਰ ਬਾਈ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ, ਉਹ ਇਸ ਨਸ਼ੇ ਨੂੰ ਬੰਦ ਕਰਨ ਦੇ ਤਿੰਨ ਮਹੀਨੇ 'ਚ ਬੰਦ ਕਰਨ ਨੂੰ ਲੈ ਕੇ ਲੋਕਾਂ ਵਿੱਚ ਗਰੰਟੀਆਂ ਦੇ ਕੇ ਉਹ ਸਰਕਾਰ ਆਈ ਸੀ, ਪਰ ਤਿੰਨ ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਪੰਜਾਬ ਦੇ ਹਾਲਾਤ ਜਿਉਂ ਦੇ ਤਿਉਂ ਆ। ਜੇਲ੍ਹਾਂ ਵਿੱਚ ਨਸ਼ਾ ਨਹੀਂ ਰੁਕ ਰਿਹਾ, ਜੇਲ੍ਹਾਂ ਵਿੱਚ ਵਿਕ ਰਹੀ ਆ। ਜਿਹੜਾ ਪੋਲੀਟੀਕਲ ਲੋਕਾਂ ਦਾ ਗੱਠਜੋੜ ਸੀ ਗੈਂਗਸਟਰ ਲੋਕਾਂ ਨਾਲ, ਉਹ ਨੈਟਵਰਕ ਅਜੇ ਵੀ ਇੱਦਾਂ ਟੁੱਟ ਨਹੀਂ ਰਿਹਾ। ਪੰਜਾਬ ਦੇ ਲੋਕ ਤੁਹਾਡੇ ਤੇ ਕਿੱਦਾਂ ਭਰੋਸਾ ਕਰਨ? ਇੱਦਾਂ ਦੀ ਕਿਹੜੀ ਗਿੱਦੜ ਸਿੰਗੀ ਆ ਤੁਹਾਡੇ ਕੋਲ ਜਿਹਦੇ ਨਾਲ ਤੁਸੀਂ ਪੰਜਾਬ ਨੂੰ ਸੰਭਾਲ ਲਓਗੇ, ਪੰਜਾਬ ਦੀ ਜਵਾਨੀ ਨੂੰ ਸੰਭਾਲ ਲਓਗੇ, ਤੇ ਲੋਕ ਤੁਹਾਡੇ ਤੇ ਕਿੱਦਾਂ ਫੇਥ ਕਰਨ?
ਦੇਖੋ, ਪਹਿਲਾਂ ਤਾਂ ਬੀਐਸਪੀ ਦਾ ਸੰਗਤ ਰਿਕਾਰਡ ਚੈੱਕ ਕਰੇ ਕਿ ਅਸੀਂ ਉੱਤਰ ਪ੍ਰਦੇਸ਼ 'ਚ ਆਏ, ਅਸੀਂ ਉੱਥੇ ਅਪਰਾਧ ਨੂੰ ਕਿੱਦਾਂ ਖਤਮ ਕੀਤਾ।
ਔਰ ਅਸੀਂ ਅੱਜ ਕੋਈ ਵੀ ਵਿਅਕਤੀ ਜਾ ਕੇ ਯੂਪੀ 'ਚ ਪੁੱਛਿਆ ਹੋਵੇ ਕਿ ਭੈਣ ਮਾਇਆਵਤੀ ਦੇ ਰਾਜ ਦੇ ਵਿੱਚ ਅਪਰਾਧ ਕਿੱਦਾਂ ਕੰਟਰੋਲ ਹੋਇਆ ਸੀ, ਹਰ ਆਦਮੀ ਦੱਸ ਦਊ। ਤੋ ਬੀਐਸਪੀ ਦੀ ਨੀਅਤ ਔਰ ਨੀਤੀ, ਇੱਛਾ ਸ਼ਕਤੀ, ਉਹ ਬੜੀ ਬੜੀ ਗੱਲ ਇਹ ਆ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੈ, ਸਮਾਜ ਵਿਰੋਧੀ ਅਨਸਰ ਹੈ, ਜਿਹੜੇ ਮਾਫੀਆ ਹੈ ਜਿਹੜਾ, ਚਾਹੇ ਉਹ ਨੈਸ਼ਨਲ ਹੈ, ਚਾਹੇ ਉਹ ਸਟੇਟ ਹੈ, ਚਾਹੇ ਉਹ ਇੰਟਰਨੈਸ਼ਨਲ ਹੈ, ਜਦੋਂ ਅਸੀਂ ਉਹਦਾ ਪੈਸਾ ਆਪਣੇ ਰਾਜਨੀਤਿਕ ਮਕਸਦ ਦੀ ਪੂਰਤੀ ਲਈ ਲਾਵਾਂਗੇ, ਉਹ ਰਾਜਨੀਤਿਕ ਦਲ ਇਹਨਾਂ ਮਸਲਿਆਂ ਦਾ ਹੱਲ ਨਹੀਂ ਕਰ ਸਕਦੇ। ਮੈਂ ਇਹ ਗੱਲ ਕਹਿਣਾ ਕਿ ਲੀਡਰ ਦੀ ਸਰੀਰਕ ਮੌਤ ਹੋ ਜਾਏ ਤਾਂ ਉਹਦੇ ਅੰਦੋਲਨ ਨੂੰ ਫਾਇਦਾ ਹੁੰਦਾ, ਲੇਕਿਨ ਲੀਡਰ ਦੀ ਨੈਤਿਕ ਮੌਤ ਹੋ ਜਾਏ ਤਾਂ ਉਹ ਪਤਨ ਦਾ ਕਾਰਨ ਬਣਦਾ। ਤੋ ਸਾਡੇ ਕੋਲ ਜਿਹੜੀ ਕਾਂਗਰਸ, ਅਕਾਲੀ, ਬੀਜੇਪੀ, ਆਮ ਪਾਰਟੀ, ਇਹਦੀ ਲੀਡਰਸ਼ਿਪ ਦਾ ਨੈਤਿਕ ਪਤਨ ਹੋਇਆ। ਨੈਤਿਕ ਪਤਨ ਹੋਣ ਕਰਕੇ ਸਾਡੇ ਸਟੇਟ ਦਾ ਪਤਨ ਹੋਇਆ। ਤੋ ਮੈਂ ਬੀਐਸਪੀ ਦੇ ਮਾਧਿਅਮ ਤੋਂ ਪੰਜਾਬੀਆਂ ਨੂੰ ਇਹ ਭਰੋਸਾ ਦਵਾਉਣਾ ਕਿ ਬੀਐਸਪੀ ਕੋਲ ਇਹ ਨੈਤਿਕ ਅਥਾਰਟੀ ਹੈ, ਬੀਐਸਪੀ ਦੀ ਇਸ ਅਪੀਲ ਦੇ ਵਿੱਚ ਨੈਤਿਕਤਾ ਹੈ। ਇਸ ਕਰਕੇ ਸਾਡੇ ਤੇ ਵਿਸ਼ਵਾਸ ਕਰੋ, ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ। ਤੁਸੀਂ ਅਠੱਤਰ ਸਾਲ ਇਹ ਸਾਰੇ ਰਾਜਨੀਤਿਕ ਦਲਾਂ ਨੂੰ ਮੌਕਾ ਦਿੱਤਾ ਆਜ਼ਾਦੀ ਤੋਂ ਬਾਅਦ, ਤੋਂ ਅਠੱਤਰ ਸਾਲ ਦੀ ਅਜਮਾਇਸ਼ ਜਿਨ੍ਹਾਂ ਦੀ ਤੁਸੀਂ ਕੀਤੀ ਆ, ਉਹਨਾਂ ਨੂੰ ਅਗਰ ਤੁਸੀਂ ਮੌਕਾ ਦੇਣ ਦਾ ਸੋਚੋਗੇ ਤਾਂ ਉਹ ਕੋਈ ਹੋਰ ਚੰਦ ਚਾੜ੍ਹਨੇ ਦੀ ਕੋਈ ਨੀਅਤ ਨੀਤੀ ਉਹਨਾਂ ਕੋਲ ਹੈ ਨਹੀਂ। ਇਸ ਕਰਕੇ ਇੱਕ ਮੌਕਾ ਬੀਐਸਪੀ ਨੂੰ ਦਿਓ, ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ, ਅਸੀਂ ਪੰਜਾਬ ਨੂੰ ਹਰ ਕਿਸਮ ਦੇ ਸੰਕਟ ਚੋਂ ਉਭਾਰ ਦੇਵਾਂਗੇ। ਇਹ ਮੇਰੇ ਵੱਲੋਂ ਪੰਜਾਬ ਦੀ ਜਨਤਾ ਨੂੰ ਅਪੀਲ ਹੈ ਔਰ ਪੰਜਾਬੀਆਂ ਨੂੰ ਮੇਰਾ ਸੱਦਾ ਹੈ ਕਿ ਇਹਦੇ ਤੇ ਵਿਸ਼ਵਾਸ ਕਰੋ।
ਬਸਪਾ ਜਿਹੜੀ ਪੰਜਾਬ ਵਿੱਚ ਪੌਣੇ ਦੋ ਪਰਸੈਂਟ ਤੱਕ ਆ ਕੇ ਸੁੰਗੜ ਗਈ, ਜਿਸ ਦਾ ਵੋਟ ਪਰ ਸ਼ੇਅਰ ਪੌਣੇ ਦੋ ਪਰਸੈਂਟ ਇੱਕ ਪੁਆਇੰਟ ਸੱਤ ਚਾਰ ਤੱਕ ਰਹਿ ਗਿਆ, ਉਹ ਆਪਣੇ ਆਪ ਨੂੰ ਪੰਜਾਬ ਦੀ ਸਿਆਸਤ ਵਿੱਚ ਤੀਜੀ ਧਿਰ ਵਜੋਂ ਇੱਕ ਕਿੱਦਾਂ ਬਦਲ ਦੇ ਤੌਰ ਤੇ ਪੇਸ਼ ਕਰੂਗੀ ਭਵਿੱਖ ਵਿੱਚ?
ਦੇਖੋ, ਪੁਰਾਣੀਆਂ ਗੱਲਾਂ ਉਹਨਾਂ ਨੂੰ ਉਹਨਾਂ ਦਾ ਹੁਣ ਕੋਈ ਮਤਲਬ ਨਹੀਂ। ਮਿਊਨਿਸਪਲ ਕਾਰਪੋਰੇਸ਼ਨ ਦਾ ਇਲੈਕਸ਼ਨ ਹੋਇਆ, ਬਹੁਜਨ ਸਮਾਜ ਪਾਰਟੀ ਨੇ ਜਲੰਧਰ ਵਰਗੇ ਸ਼ਹਿਰ 'ਚ ਵੀ ਆਪਣੇ ਕੌਂਸਲਰ ਦਾ ਖਾਤਾ ਖੋਲ੍ਹਿਆ ਔਰ ਫਗਵਾੜੇ 'ਚ ਵੀ ਖੋਲ੍ਹਿਆ, ਔਰ ਫਗਵਾੜੇ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਪਹਿਲੀ ਵਾਰ ਸੀਨੀਅਰ ਡਿਪਟੀ ਮੇਅਰ ਬਣਾਇਆ, ਔਰ ਭੋਗਪੁਰ ਦੇ ਵਿੱਚ ਭੋਗਪੁਰ ਦੀ ਵਿਧਾਨ ਸਭਾ ਦਾ ਇੰਚਾਰਜ ਜਿਹੜਾ ਆਮ ਪਾਰਟੀ ਦਾ, ਸੱਤਾਧਾਰੀ ਪਾਰਟੀ ਦਾ, ਉਹਦੀ ਪਤਨੀ ਨੂੰ ਬੀਐਸਪੀ ਦੇ ਕੈਂਡੀਡੇਟ ਨੇ ਮਿਊਨਿਸਪਲ ਕੌਂਸਲ ਦੀ ਸੀਟ ਦੇ ਵਿੱਚ ਹਰਾਇਆ।
ਤੋ ਹੁਣ ਸੰਗਤ ਜਿਹੜੀ ਆ ਉਹ ਸਾਰੇ ਰਾਜਨੀਤਿਕ ਦਲਾਂ ਦੀਆਂ ਪੰਜਾਬ ਵਿਰੋਧੀ ਨੀਤੀਆਂ ਤੋਂ ਜਾਣੂ ਹੋ ਚੁੱਕੀ ਹੈ ਔਰ ਬਹੁਜਨ ਸਮਾਜ ਪਾਰਟੀ ਦਾ ਜਨ ਕਲਿਆਣ ਦਾ ਏਜੰਡਾ ਅਸੀਂ ਮਜ਼ਬੂਤ ਸੰਗਠਨ ਬਣਾ ਕੇ ਜ਼ਮੀਨ ਪੱਧਰ ਤੱਕ ਅਸੀਂ ਪੰਜਾਬ ਨੂੰ ਅੱਠ ਜ਼ੋਨਾਂ ਵਿੱਚ ਵੰਡਿਆ। ਅੱਠ ਜ਼ੋਨਾਂ ਤੇ ਚਾਰ ਚਾਰ ਆਗੂਆਂ ਨੂੰ ਡਿਊਟੀ ਸੌਂਪੀ ਆ ਕਿ ਉਹ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਕਮੇਟੀਆਂ, ਵਿਧਾਨ ਸਭਾ ਕਮੇਟੀਆਂ, ਸੈਕਟਰ ਕਮੇਟੀਆਂ, ਪਿੰਡਾਂ ਦੀਆਂ ਕਮੇਟੀਆਂ, ਮੁਹੱਲਿਆਂ ਦੀਆਂ ਕਮੇਟੀਆਂ ਬਣਾਉਣ, ਹਰ ਵਰਗ, ਹਰ ਧਰਮ, ਹਰ ਸੈਕਸ਼ਨ ਨੂੰ ਅੰਦੋਲਨ ਨਾਲ ਜੋੜਨ ਔਰ ਹਰ ਸੈਕਸ਼ਨ ਦਾ ਕਲਚਰ, ਇੰਟਰਸਟ ਉਹਦਾ ਪ੍ਰੋਟੈਕਟ ਕਰਨ ਦਾ, ਪ੍ਰਮੋਟ ਕਰਨ ਦਾ ਉਹਨੂੰ ਭਰੋਸਾ ਦਿੰਦੀ ਆ ਬੀਐਸਪੀ। ਅਸੀਂ ਜਥੇਬੰਦਕ ਢਾਂਚਾ ਵੀ ਤਕੜਾ ਕਰਾਂਗੇ, ਅਸੀਂ ਪੰਜਾਬ ਵਾਸੀਆਂ ਦਾ ਭਰੋਸਾ ਵੀ ਜਿੱਤਾਂਗੇ। ਔਰ ਮੈਨੂੰ ਇਹ ਲੱਗਦਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵੋਟਰ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਬੀਐਸਪੀ ਵੱਲ ਨੂੰ ਆਪਣਾ ਮੂੰਹ ਮੋੜਿਆ ਔਰ ਜੋ ਦੂਜੇ ਰਾਜਨੀਤਿਕ ਸੱਤਾਧਾਰੀ ਦਲਾਂ ਦੇ ਨੀਤੀਆਂ ਦੇ ਨਤੀਜੇ ਵੀ ਸਾਹਮਣੇ ਆਏ, ਤਾਂ ਇਹ ਕੁੱਲ ਮਿਲਾ ਕੇ ਆਉਣ ਵਾਲਾ ਸਮਾਂ ਬੀਐਸਪੀ ਇੱਕ ਬਦਲ ਦੇ ਤੌਰ ਤੇ ਪੰਜਾਬ ਦੇ ਸਾਹਮਣੇ ਅਸੀਂ ਪੰਦਰਾਂ ਤਰੀਕ ਨੂੰ ਖੜੀ ਕਰਨ ਜਾ ਰਹੇ ਹਾਂ ਔਰ ਇਹ ਇੱਕ ਇਤਿਹਾਸ ਬਦਲੇਗਾ। ਜਿਸ ਤਰ੍ਹਾਂ ਉੱਤਰ ਪ੍ਰਦੇਸ਼ 'ਚ ਦੋ ਹਜ਼ਾਰ ਸੱਤ 'ਚ ਬਹੁਜਨ ਸਮਾਜ ਪਾਰਟੀ ਨੇ ਇਕੱਲੇ ਆਪਣੇ ਦਮ ਤੇ ਸਰਕਾਰ ਬਣਾਈ ਸੀ, ਔਰ ਅੱਜ ਐਸੀ ਹੀ ਜ਼ਰੂਰਤ ਪੰਜਾਬ ਵਿੱਚ ਵੀ ਆ। ਪੰਜਾਬੀਆਂ ਨੂੰ ਸਾਡਾ ਸੱਦਾ ਕਿ ਆਓ ਇੱਕ ਮੌਕਾ ਬੀਐਸਪੀ ਨੂੰ ਦੇਣ ਦੀ ਨੀਅਤ ਦੇ ਨਾਲ ਆਪਾਂ ਬੀਐਸਪੀ ਤੇ ਭਰੋਸਾ ਕਰੀਏ, ਬੀਐਸਪੀ ਦੇ ਅੰਦੋਲਨ ਨਾਲ ਖੜੇ ਹੋਈਏ।
ਪੰਜਾਬ ਦਾ ਹਾਕਮ ਜਿਹੜਾ ਸੱਤਾਧਾਰੀ ਹਾਕਮ ਹੈ, ਉਹ ਇੱਕ ਹੁਕਮ ਚਲਾਉਣ ਵਿੱਚ ਜ਼ਿਆਦਾ ਵਿਸ਼ਵਾਸ ਰੱਖਦਾ, ਜਦ ਕਿ ਡਰੱਗ ਮਾਫੀਆ, ਲੈਂਡ ਮਾਫੀਆ ਸਾਰਾ ਕੁਝ ਜਿਉਂ ਦਾ ਤਿਉਂ ਆ। ਕੀ ਤੁਸੀਂ ਆਪਣੀ ਪੰਜਾਬ ਸੰਭਾਲੋ ਰੈਲੀ ਵਿੱਚ ਇਹਨਾਂ ਲੋਕਾਂ ਨੂੰ ਐਕਸਪੋਜ਼ ਕਰੋਗੇ?
ਦੇਖੋ, ਐਕਸਪੋਜ਼ ਤਾਂ ਇਹਨਾਂ ਨੂੰ ਕਰਨਾ ਹੀ ਹੈ, ਕਿਉਂਕਿ ਪੰਜਾਬ ਸੰਭਾਲੋ ਰੈਲੀ ਦਾ ਮਕਸਦ ਹੀ ਇਹ ਹੈ ਕਿ ਜਿਹੜੇ ਚਾਰੇ ਹੀ ਰਾਜਨੀਤਿਕ ਦਲ ਪੰਜਾਬ ਨੂੰ ਤਬਾਹ ਕਰਨ ਲਈ ਜ਼ਿੰਮੇਦਾਰ, ਇਹਨਾਂ ਨੂੰ ਜਨਤਾ ਦੇ ਸਾਹਮਣੇ ਬੇਨਕਾਬ ਕਰਨਾ ਹੈ। ਔਰ ਪਰੰਤੂ ਸਿਰਫ ਅਸੀਂ ਉਹਨਾਂ ਦੀਆਂ ਕਮੀਆਂ ਕਮਜ਼ੋਰੀਆਂ ਹੀ ਦੱਸ ਦੇਵਾਂਗੇ, ਉਹਦਾ ਅਜੇ ਹੱਲ ਨਹੀਂ ਦੱਸਾਂਗੇ, ਤੇ ਜਨਤਾ ਜਾਊ ਕਿੱਧਰ ਨੂੰ? ਇਸ ਕਰਕੇ ਉਹਨਾਂ ਨੂੰ ਬੇਨਕਾਬ ਕਰਨ ਦੇ ਨਾਲ ਨਾਲ ਅਸੀਂ ਜਨਤਾ ਨੂੰ ਇੱਕ ਬਦਲ ਵੀ ਬੀਐਸਪੀ ਦਾ ਪ੍ਰੋਵਾਈਡ ਕਰਨਾ ਹੈ, ਯੋਗ ਅਤੇ ਮਜ਼ਬੂਤ ਲੀਡਰਸ਼ਿਪ ਦੇ ਰੂਪ ਦੇ ਵਿੱਚ। ਔਰ ਲੀਡਰ ਦੇ ਅੰਦਰ ਅਗਰ ਇੱਛਾ ਸ਼ਕਤੀ ਹੋਵੇ ਤਾਂ ਉਹ ਉਲਟ ਪਰਿਸਥਿਤੀਆਂ ਨੂੰ ਵੀ ਜਨਹਿਤ ਦੇ ਲਈ ਬਦਲਣ ਦੀ ਸ਼ਕਤੀ ਰੱਖਦਾ ਹੈ। ਤੋ ਸਭ ਤੋਂ ਬੜੀ ਗੱਲ ਹੈ ਇੱਛਾ ਸ਼ਕਤੀ। ਤੋ ਬਹੁਜਨ ਸਮਾਜ ਪਾਰਟੀ ਦੇ ਅੰਦਰ ਇਹ ਹੈ, ਬਹੁਜਨ ਸਮਾਜ ਪਾਰਟੀ ਇਹ ਕਰ ਸਕਦੀ, ਅਸੀਂ ਕਰਕੇ ਦਿਖਾਵਾਂਗੇ।
ਕਰੀਮਪੁਰੀ ਸਾਹਿਬ, ਇਹ ਜਿਹੜਾ ਪੰਜਾਬ ਸੰਭਾਲੋ ਮੁੱਦਾ ਆ, ਇਹ ਬੜਾ ਸੰਵੇਦਨਸ਼ੀਲ ਮੁੱਦਾ ਆ ਪੰਜਾਬ ਲਈ, ਪਰ ਜਿਸ ਦਿਨ ਦੀ ਤੁਸੀਂ ਰੈਲੀ ਦੀਆਂ ਤਿਆਰੀਆਂ ਕੀਤੀਆਂ ਪੰਜਾਬ ਸੰਭਾਲੋ ਇਸ ਮੁੱਦੇ ਦੇ ਉੱਪਰ, ਤਾਂ ਲੱਗਦਾ ਵੀ ਸਰਕਾਰ ਨੂੰ ਕੁਛ ਨੱਠ ਭੱਜ ਪਈ ਆ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਬੀਐਸਪੀ ਨੇ ਜਦੋਂ ਤੋਂ ਕਿਹਾ ਕਿ ਅਸੀਂ ਅੰਦੋਲਨ ਕਰਨਾ ਆ, ਪੰਜਾਬ ਸੰਭਾਲੋ ਰੈਲੀ ਕਰਨੀ ਆ, ਸਰਕਾਰ ਜਿਹੜੀ ਆ ਉਹ ਪੰਜਾਬ ਦੀ ਜਨਤਾ ਨੂੰ ਕਨਫਿਊਜ਼ ਕਰਨ ਲਈ ਲੱਗੀ ਹੋਈ ਆ ਕਿ ਬਈ ਜਿਹੜਾ ਕੰਮ ਅਸੀਂ ਤਿੰਨ ਮਹੀਨੇ 'ਚ ਕਰ ਨਹੀਂ ਸਕੇ, ਉਹ ਅਸੀਂ ਤਿੰਨ ਸਾਲ ਬਾਅਦ ਹੁਣ ਕਰਨ ਲੱਗੇ ਹਾਂ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕਦੀ ਵੀ ਕੋਈ ਵੀ ਕ੍ਰਿਮੀਨਲ ਅਗਰ ਪਕੜਨਾ ਹੈ ਤਾਂ ਉਹ ਨਾਲ ਵੀਡੀਓ ਕੈਮਰਾ ਲਿਜਾ ਕੇ, ਨਾਲ ਮੀਡੀਆ ਵਾਲੇ ਲਿਜਾ ਕੇ ਨਹੀਂ ਫੜਿਆ ਜਾਂਦਾ। ਤੋ ਇੱਥੋਂ ਹੀ ਸਰਕਾਰ ਦੀ ਨੀਅਤ ਔਰ ਨੀਤੀ ਸਪਸ਼ਟ ਹੋ ਜਾਂਦੀ ਆ ਕਿ ਉਹ ਸਿਰਫ ਜਨਤਾ ਨੂੰ ਗੁੰਮਰਾਹ ਕਰਨਾ ਚਾਹੁੰਦੀ ਹੈ, ਉਹ ਡਰੱਗ ਮਾਫੀਆ ਨੂੰ ਸਾਫ਼ ਨਹੀਂ ਕਰਨਾ ਚਾਹੁੰਦੀ। ਉਹ ਜਨਤਾ ਦੇ ਮਨਾਂ ਚੋਂ ਇਹ ਗੱਲ ਸਾਫ਼ ਕਰਨਾ ਚਾਹੁੰਦੀ ਆ ਕਿ ਅਸੀਂ ਕੁਝ ਨਹੀਂ ਕਰ ਰਹੇ। ਤੋ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੀ ਸਰਕਾਰ drug mafia, land mafia, sand mafia, education 'ਚ ਵੀ ਇੱਕ ਮਾਫੀਆ, ਹੈਲਥ 'ਚ ਵੀ ਇੱਕ ਮਾਫੀਆ, ਹਰ ਕਿਸਮ ਦੇ ਮਾਫੀਏ ਦੇ ਸਾਹਮਣੇ ਸਰੈਂਡਰ ਕਰ ਚੁੱਕੀ ਆ, ਫੇਲ ਹੋ ਚੁੱਕੀ ਆ। ਤੋ ਇੱਕ ਹੀ ਬਦਲ ਪੰਜਾਬ ਦੀ ਜਨਤਾ ਦੇ ਸਾਹਮਣੇ ਬਹੁਜਨ ਸਮਾਜ ਪਾਰਟੀ ਆ। ਆਓ, ਸਾਰੇ ਪੰਜਾਬੀ ਵੀਰਾਂ ਭੈਣਾਂ ਨੂੰ ਮੇਰੀ ਸਨਿਮਰ ਬੇਨਤੀ ਆ ਕਿ ਆਪਣੀ ਔਲਾਦ ਦਾ ਭਵਿੱਖ ਸਵਾਰਨੇ ਦੇ ਲਈ ਆਪਾਂ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਈਏ। ਬੀਐਸਪੀ ਵੱਲੋਂ ਸ਼ੁਰੂ ਕੀਤੇ ਜਾ ਰਹੇ ਜਨ ਅੰਦੋਲਨ ਦੇ ਨਾਲ ਖੜੇ ਹੋਈਏ। ਮੈਂ ਇਹ ਪੰਜਾਬੀਆਂ ਤੋਂ ਉਮੀਦ ਰੱਖਦਾ ਕਿ ਪੰਜਾਬੀ ਸਹਿਯੋਗ ਕਰਨਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਵੀ ਇੱਕ ਬੜੀ ਕ੍ਰਾਂਤੀ ਹੋਊਗੀ ਔਰ ਪੰਜਾਬ ਫਿਰ ਬੁਲੰਦੀਆਂ ਵੱਲ ਜਾਊਗਾ ਔਰ ਆਪਣੇ ਵਿਰਸੇ ਨੂੰ ਸੰਭਾਲੂਗਾ। ਧੰਨਵਾਦ।
ਇੱਕ ਆਖਰੀ ਸਵਾਲ ਕਰੀਮਪੁਰੀ ਸਾਹਿਬ, ਵੀ ਫਗਵਾੜਾ ਵਿੱਚ ਰੈਲੀ ਰੱਖਣ ਪਿੱਛੇ ਕੀ ਮੰਤਵ?
ਫਗਵਾੜਾ ਨੈਸ਼ਨਲ ਹਾਈਵੇ ਤੇ ਆ ਔਰ ਸੈਂਟਰ ਦੇ ਵਿੱਚ ਪੈਂਦਾ, ਇਸ ਕਰਕੇ ਫਗਵਾੜੇ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਰੱਖੀ ਆ। ਔਰ ਮੈਨੂੰ ਇਹ ਲੱਗਦਾ ਕਿ ਬਈ ਦਾਣਾ ਮੰਡੀ ਫਗਵਾੜਾ ਜਿਹੜਾ ਇਹ ਪੰਜਾਬੀਆਂ ਨੂੰ ਪਹੁੰਚਣਾ ਉਸ ਗਰਾਊਂਡ ਦੇ ਵਿੱਚ ਆਸਾਨ ਹੈ, ਹੋਰ ਕੋਈ ਇਹਦਾ ਇਸ ਤੋਂ ਅਲੱਗ ਪਰਪਸ ਨਹੀਂ ਹੈਗਾ। ਪਰੰਤੂ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਜਿੰਨੇ ਸੋਸ਼ਲ ਮੀਡੀਆ ਤੇ ਯੂਟਿਊਬਰ ਚੈਨਲ ਆ, ਜਿਨ੍ਹਾਂ ਨੇ ਛੋਟੇ ਚੈਨਲ ਬਣਾਏ ਜਾਂ ਵੱਡੇ ਚੈਨਲ ਬਣਾਏ ਮੇਨ ਸਟ੍ਰੀਮ ਮੀਡੀਆ ਤੋਂ ਹਟ ਕੇ, ਮੈਂ ਉਹਨਾਂ ਦਾ ਵੀ ਸਹਿਯੋਗ ਮੰਗਦਾ। ਮੈਂ ਆਪਣੇ ਮੁਲਾਜ਼ਮ ਭਰਾਵਾਂ ਦਾ ਵੀ ਸਹਿਯੋਗ ਮੰਗਦਾ। ਇੱਕ ਬੇਰੁਜ਼ਗਾਰ ਮੋਰਚਾ ਕੱਲ੍ਹ ਚੰਡੀਗੜ੍ਹ ਉਹਦੇ ਡੰਡੇ ਵਰਸਾਏ ਮੁੱਖ ਮੰਤਰੀ ਨੇ, ਉਹਨਾਂ ਨੂੰ ਵੀ ਮੇਰਾ ਸੱਦਾ ਆ ਕਿ ਆਓ ਦੁਖੀ ਲੋਕ ਸਾਰੇ ਇੱਕ ਮੰਚ ਤੇ ਆ ਜਾਓ, ਦੁੱਖ ਪੈਦਾ ਕਰਨ ਵਾਲਿਆਂ ਦੇ ਪਿੱਛੋਂ ਹਟ ਜਾਓ, ਬਹੁਜਨ ਸਮਾਜ ਪਾਰਟੀ ਨਾਲ ਖੜ ਜਾਓ, ਸਾਰੇ ਦੁੱਖਾਂ ਦਾ ਹੱਲ ਹੋ ਜਾਊਗਾ। ਸ਼ੁਕਰੀਆ ਪੰਮੀ ਲਾਲੋ ਮਜਾਰਾ ਜੀ ਤੁਹਾਡਾ ਵੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।